ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆਂ ਵਧੀਆ ਹੋਵੋਗੇ। Welcome ਹੈ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਆਂ ਸਟਾਰਟ ਤੇ ਦਿਖਾਉਂਦੇ ਆਂ ਤੁਹਾਨੂੰ ਆਪਣੀ ਰੂਟੀਨ। ਸੁਬਹ ਸੁਬਹ ਦਾ ਟਾਈਮ ਆ, ਧੁੱਪ ਮਾਸ਼ਾਅੱਲਾ ਨਿਕਲ ਆਈ ਆ ਤੇ ਅੱਜ ਸੂਰਜ ਦੇ ਉੱਠਣ ਤੋਂ ਬਾਅਦ ਆਪਾਂ ਉੱਠੇ ਆਂ। ਤੇ ਇੱਧਰ ਸੈਮ ਲੱਗਾ ਹੋਇਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸ਼ੌਕ ਕਰਾਉਂਦੇ ਆਂ ਬੱਚਿਆਂ ਦਾ। ਲਓ ਜੀ, ਮਾਸ਼ਾਅੱਲਾ, ਇਹਦੇ ਸੱਟ ਲੱਗ ਗਈ ਆ।
ਇਹ ਛਾਣ ਨੇ ਬੁੜਕਦੀ ਰਹਿੰਦੀ ਸਾਰੀ।
ਛਾਣ ਨਾਲ ਵੱਜਦਾ ਵਾ। ਏ ਚਾਰਲੀ, ਅੱਜ ਚਲੇ ਜਾਣਾ ਵਾ ਚਾਰਲੀ ਨੇ। ਪਤਾ ਨਹੀਂ ਚਾਰਲੀ ਜਾਂਦੀ ਆ ਕਿ ਸਲੋਮੋ ਜਾਂਦੀ ਆ। ਕਿਹੜੀ ਜਾਏਗੀ ਬਈ? ਹੈਂ?
ਪਤਾ ਨਹੀਂ।
ਸੈਮ ਦਾ ਨਾ ਅਸਲ ਦੇ ਵਿੱਚ ਦੋਵੇਂ ਦੇਣ ਨੂੰ ਦਿਲ ਨਹੀਂ ਕਰਦਾ ਪਿਆ ਤੇ ਅੱਬੂ ਕਹਿੰਦਾ ਵੀ ਦੋਵੇਂ ਫੀਮੇਲਸ ਨੇ ਤੇ ਤੂੰ ਦੋ ਕੀ ਕਰਨੀ ਆ, ਇੱਕ ਰੱਖ ਲਾ। ਤੇ ਉਹ ਤਾਂ ਕਰਕੇ ਫਿਰ ਇਹਨੂੰ ਕੱਲ੍ਹ ਵੀ ਗਾਲਾਂ ਆਈਆਂ ਪਈਆਂ ਹੈ ਬਈ। ਤੇ ਹੁਣ ਵੀ ਇਸ ਲਈ ਚਾਚੂ ਯਾਸਰ ਹੋਣੇ ਆ, ਉਹਨਾਂ ਨੇ ਆਉਣਾ ਵਾ, ਉਹਨਾਂ ਨੇ ਇੱਕ ਲੈ ਕੇ ਜਾਣੀ ਆ। ਮੇਰੀ ਪਰਸਨਲ ਜਿਹੜੀ ਰਾਏ ਆ, ਉਹ ਇਹ ਆ ਵੀ ਆਪਾਂ ਰੱਖ ਲਈਏ ਸਲੋਮੋ। ਬਾਹਰ ਕੱਢ ਉਹਨਾਂ ਨੂੰ ਸੈਮ, ਬਾਹਰ ਕੱਢ। ਕੀ ਕਰਦੀ ਏ?
ਉੱਡੀ ਜਾਂਦੀ ਏ।
ਓਏ, ਮੇਰੇ ਇੱਟ ਵੱਜਣ ਲੱਗੀ। ਆਹ ਵੇਖੀਂ ਨਾ, ਐਸੀ ਨੈਸ਼ ਹੈ ਨਾ ਇਹ।
ਸਲੋਮੋ ਚੜ।
ਓਏ, ਅੱਛਾ, ਠੀਕ ਐ, ਠੀਕ ਐ। ਅਸੀਂ ਕਹਿੰਦੇ ਆਂ ਵੀ ਚਾਰਲੀ ਦੇ ਦਈਏ ਤੇ ਸਲੋਮੋ ਰੱਖ ਲਈਏ, ਕਿਉਂਕਿ ਸਲੋਮੋ ਜਿਹੜੀ ਹੈਗੀ ਆ, ਉਹ ਮਤਲਬ ਚੰਗੇ ਖਾਨਦਾਨ ਦੀ, ਚੰਗੀ ਨਸਲ ਦੀ ਆ ਥੋੜ੍ਹੀ। ਤੇ ਮੇਰੇ ਅਕੋਰਡਿੰਗ ਇਹਦਾ ਮਾਂ ਪਿਓ ਵੇਖਿਆ ਹੋਇਆ, ਬਹੁਤ ਸੋਹਣਾ ਵਾ, ਤੇ ਮੈਂ ਚਾਹੁੰਦਾ ਵੀ ਉਹ ਰੱਖ ਲਈਏ, ਮਤਲਬ ਵਧੀਆ ਬਣੂਗੀ ਉਹ। ਤੇ ਉਹ ਕਹਿੰਦਾ ਵੀ ਦੂਜਾ ਰੱਖਣਾ। ਬਾਕੀ ਵੇਖੋ ਕੀ ਫੈਸਲਾ ਹੁੰਦਾ, ਲੇਕਿਨ ਕਨਫਰਮ ਨਹੀਂ ਹੈਗਾ। ਤੇ ਚਿਸ਼ਤੀ ਆ ਗਿਆ ਜੀ। ਚਿਸ਼ਤੀ, ਸਲਾਮ ਅਲੈਕਮ।
ਵਾਲੇਕੁਮ ਸਲਾਮ, ਤੁਹਾਨੂੰ ਵੀ ਸਲਾਮ ਅਲੈਕੁਮ।
ਵਾਲੇਕੁਮ ਸਲਾਮ। ਵੱਢ ਆਏ ਪੱਠੇ?
ਵੱਢ ਆਏ ਯਾਰ।
ਅੱਬੂ ਕਹਿੰਦਾ ਸੀ, ਕਹਿੰਦਾ ਚਿਸ਼ਤੀ ਗਿਆ ਹੋਇਆ ਪੱਠੇ ਵੱਢਣ। ਮੈਂ ਕਿਹਾ ਵੀ ਓਕੇ।
ਜਾ ਮੈਂ ਪੁੱਤਰ ਯਾਰ ਪਾਣੀ।
ਜਾ ਪਾਣੀ ਲੈ ਕੇ ਆ। ਹਾਮਿਆ, ਤੂੰ ਵੀ ਉੱਡਦਾ ਜਾ। ਲਓ ਜੀ, ਟਰੈਕਟਰ ਹੋਣ ਲੱਗਾ ਸਟਾਰਟ, ਚਿਸ਼ਤੀ ਲਿਆਊਗਾ ਪੱਠੇ। ਤੇਲ ਵੇਖਾਂਗੇ ਪਹਿਲੇ।
ਤੇਲ ਕੱਲ੍ਹ ਪਾਇਆ।
ਕਿੰਨੇ ਦਾ?
1000 ਦਾ।
ਲੋ, ਮੁੱਕਦਾ ਈ ਨਹੀਂ ਫਿਰ ਤਾਂ।
ਨਾ ਚਲਾਈਏ ਤਾਂ।
ਨਾ ਚਲਾਈਏ ਤਾਂ। ਇੱਧਰ ਸਾਡਾ ਇਨਵਰਟਰ ਭਾਈ ਖਰਾਬ ਹੋ ਗਿਆ, ਲੱਗਾ ਸੀ ਚੰਗਾ ਭਲਾ, ਪਰ ਇੱਕ ਨੇ ਲੋਡ ਨਹੀਂ ਚੱਕਿਆ, ਉਹ ਚੇਂਜ ਕਰਵਾ ਕੇ ਦੂਜਾ ਲਿਆਂਦਾ ਤੇ ਦੂਜਾ ਵੀ ਖਰਾਬ ਹੋ ਗਿਆ। ਪਤਾ ਨਹੀਂ ਕੀ ਮਸਲਾ ਬਣਿਆ ਉਹਨਾਂ ਦਾ, ਕੋਈ ਪੁਰਜਾ ਕੋਈ ਰੌਲਾ ਕਰਦਾ, I think so. ਉਹ ਨਾ ਪਟਾਕਾ ਮਾਰ ਗਿਆ ਐ।
ਇਹ ਉਦੋਂ ਪੂਰੇ ਹੋ ਜਾਵਣੇ।
ਕਿੱਦਾਂ?
ਏਸੀ ਦੇ ਪੈਸੇ ਨਹੀਂ ਪੂਰੇ ਹੋਣੇ।
ਕਿੱਥੋਂ?
ਏਸੀ ਦੇ।
ਏਸੀ ਦੇ ਪੈਸੇ ਮੈਂ ਮਾਰੂ ਤੇਰੇ ਕੋਈ ਚੀਜ਼।
ਇਨਵਰਟਰ ਕਦੀ ਤੇ ਕਦੀ ਕੋਈ ਸ਼ੈ।
ਓਏ ਅੱਲਾ ਖੈਰ ਕਰੇ ਯਾਰ, ਮੈਨੂੰ ਕਸਮੇ ਵਿੱਚ ਹੋ ਜਾਂਦਾ ਥੋੜ੍ਹਾ ਜਿਹਾ, ਫੇਰ ਆ ਜਾਂਦਾ ਵੀ ਕੋਈ ਨਹੀਂ, ਰੱਬ ਖੈਰ ਕਰੂਗਾ ਇਨਸ਼ਾਅੱਲਾ। ਇਹ ਹੋ ਜੂਗਾ ਠੀਕ। ਹੁਣ ਦਿੱਤਾ ਹੋਇਆ ਵਾ ਤੇ ਅੱਜ ਆ ਜੂਗਾ ਮੇਰਾ ਖਿਆਲ। ਤੇ ਉਹ ਉੱਧਰ ਸੈਮ ਲੱਗਾ ਹੋਇਆ ਐਂਬਰ ਨੂੰ ਰੱਸੀ ਰੁੱਸੀ ਪਾਏਗਾ। ਯਾਰ ਮੇਰੀ ਗੱਲ ਸੁਣ ਸੈਮ, ਪਤਾ ਕੀ ਕਰਨਾ ਵਾ? ਆਹ ਰੱਸੀ ਪਾ ਦੇ, ਆਹ ਗੱਦੀ ਨਾ ਪਾਇਓ ਹਲੇ, ਸਿਰਫ ਕਡਿਆਲਾ ਦੇ ਕੇ ਨਾ ਤੇ ਉਹਨੂੰ ਕੱਪੜਾ ਮਾਰ ਦੇਣਾ, ਠੀਕ? ਪੂਰਾ ਇੱਧਰ ਥੱਲੇ ਸਿੱਟ ਦੀ ਇਹ। ਪਾਗਲ ਐ ਯਾਰ ਤੂੰ, ਕਸਮ ਅੱਲਾ ਦੀ।
ایہنوں میرا پت اوہ منجے تے رکھ، منجے تے رکھ لا، سامنے باہر ای۔ دینی آ، منجے تے رکھ لا۔ چل چل۔ ایمبر رانی اپنی۔ ایمبر۔ اے سوہنیا۔ ہیلو ایمبر، پانی پیا لا۔
پانی۔
اوئے سوری، سوری، سوری سوہنے، سوری۔
تھلے آ نا، پراں ہو جا۔
اچھا، رکدی نہیں گی، گیڑا بہت کڈھدی ہے نا۔ ویکھیں۔ چل جا۔ لو جی، ریڑھی نوں اودن آپاں پوایا سی نا اوہ بیرنگ، تے اس توں بعد اج کڈھن لگے آں۔ جیہڑا تھلے لایا ہویا سی سپورٹ وغیرہ واسطے۔ لو۔ ہاں، آواں۔ لو جی۔ ایدھر پاؤندے پئے آ توڑی۔ دوویں جی ماشاءاللہ لگے ہوئے آ۔ اللہ ایہناں دے وچ پیار ایداں ای قائم رکھے۔ تے توڑی پاؤن آئے آ، ایہناں دا ریڑھا کھڑا وا، توڑی پائی جاندے آ۔ ٹھیک آ، ایتھے موڑ لینا سی۔ چل میں تیرے مگر ایمبر تے آؤنا۔ جی او ڈرائیورا، تینوں کتے کینیڈا گھلیا ہووے نا ٹرک چلاؤن، تینوں پہلے دن ای فائن ہو جاوے۔ تینوں پتا لگو اوتھے جا کے، توں اوتھے کندھاں ڈھا دینیاں لوکاں دیاں۔ آؤنا میں ایمبر تے۔ ایمبر، لو جی، ایمبر نوں ماریا برش وغیرہ، ہتھاں نال کیتی آ مالش، دیکھو ذرا، تے ہو گئی ماشاءاللہ، بالکل چمکن لگ پئی آ، مٹی مُٹی کڈھ تی آ۔ میں کہیا 10 دن لگاتار انشاءاللہ نا سویر شام ایہدی تگڑی جیہی سیوا کرنی ہن بس۔ پہلاں وی کری دی آ، لیکن ہن طریقے نال کرنی ذرا، ایں اتے ہو کے دے، تاکہ ماشاءاللہ نا بالکل ٹھیک ٹھاک ہو جاوے ہن میرے پت۔ ہے ایمبر؟ لو جی، کڑیالا لیاندا تے کڑیالا دین واسطے جیہڑا بیسٹ کم آ نا، اوہ آہ وا کہ چاس بنا لو ਚੀੜ ਜਿਹੀ ਬਣਾ ਕੇ, ਚਾਸ ਜਿਹੀ ਬਣਾ ਕੇ ਤੇ ਉਹਦੇ ਵਿੱਚ ਕੜਿਆਲਾ ਭੇਂ ਦੇਣਾ ਵਾ। ਜਦੋਂ ਕੜਿਆਲਾ ਭੇਂ ਤਾ ਤੇ ਐਂਬਰ ਨੂੰ ਵੈਸੇ ਲਾਲਚ ਹੁੰਦਾ ਗੁੜ ਦਾ, ਤੇ ਹੁਣ ਉਹਨੂੰ ਕੜਿਆਲੇ ਦੇ ਵਿੱਚ ਦਿਆ ਕਰਨਾ ਕਿ ਕੜਿਆਲੇ ਨਾਲ ਲਾ ਕੇ, ਤਾਂ ਕਿ ਉਹ ਜਿਹੜਾ ਮੂੰਹ ਚਲਾਉਂਦੀ ਰਵੇ ਤੇ ਆਦਤ ਪੈ ਜਾਵੇ ਉਹਨੂੰ ਗੁੜ ਦੀ ਵੀ ਤੇ ਕੜਿਆਲਾ ਲੈਣ ਦੀ ਵੀ। ਸੋ ਇਸ ਕਰਕੇ ਆਹ ਚੀੜ ਜਿਹੀ ਬਣਾ ਤੀ ਆ। ਤੇ ਬੇਬੇ ਮੈਨੂੰ ਲੱਗਦਾ ਵੀ ਆਹ ਸਮਾਨ ਸਮੂਨ ਇਕੱਠਾ ਕੀਤੀ ਬੈਠੇ ਆ।
ਆਹੋ, ਮੈਂ ਤਹਨੂੰ ਵਲੌਗ 'ਚ ਦੱਸਿਆ ਸੀ ਵੀ ਤਹਨੂੰ ਮੈਂ ਆਪਦੀ ਰੈਸਪੀ ਦੱਸੂੰਗੀ, ਜਿਹੜੀ ਰੈਸਪੀ ਏ ਰਸਾਂ ਦੀ।
ਆਈਸਕ੍ਰੀਮ ਵਾਲੀ?
ਆਈਸਕ੍ਰੀਮ ਵਾਲੀ।
ਅੱਛਾ।
ਆਈਸਕ੍ਰੀਮ ਵਾਲੀ ਜਿਹੜੀ ਰੈਸਪੀ ਏ, ਉਹ ਅੱਜ ਮੈਂ ਲੱਗੀ ਆਂ ਬਣਾਉਣ ਤੇ ਤੁਹਾਨੂੰ ਹੈ ਨਾ ਸਾਰੀ ਡਿਟੇਲ ਉਹਦੀ ਦਿਖਾਵਾਂਗੇ, ਕਿੱਦਾਂ ਕਿੱਦਾਂ ਬਣਦੀ ਆ। ਤੇ ਤੁਸੀਂ ਅੱਜ ਮੇਰੇ ਵਲੌਗ ਨਾਲ ਜੁੜੇ ਰਹੋ ਅੱਜ।
ਅੱਛਾ।
ਹਾਂ।
ਵਾਹ ਬਈ ਵਾਹ। ਇਹ ਝੱਟ ਤੱਕ ਹੁਣ ਬੇਬੇ ਹੁਣ ਦੱਸਣਗੇ ਵੀ ਇਹ ਰੈਸਪੀ ਕਿੱਦਾਂ ਬਣਨੀ ਆ। ਮੈਂ ਜ਼ਰਾ ਐਂਬਰ ਨੂੰ ਵੀ ਕੱਢਣਾ ਸੀ ਤੇ ਬੇਬੇ ਨੇ ਆਪਦੀ ਰੈਸਪੀ ਸ਼ੁਰੂ ਕਰਤੀ ਆ।
ਧੁੱਪ ਚੜ੍ਹ ਜਾਂਦੀ ਆ, ਮੁੜ ਕੇ ਆਪਾਂ ਝੱਟ ਪੱਟ 'ਚ ਬਣਾ ਲੈਣੀ ਆ ਮਾਸ਼ਾਅੱਲਾ।
ਲਓ ਜੀ, ਆਹ ਤੇ
ਆਪਾਂ ਲਿਆ ਵਾ ਦੁੱਧ ਪੁਣ, ਜਿਹੜਾ ਕਿ ਕੱਖ ਕੰਡਾ ਵਿੱਚ ਬਾਹਰ ਆ ਜਾਊਗਾ।
ਹਾਂ।
ਤੇ ਆਹ ਆਪਾਂ ਪੁਣ ਲਿਆ ਤੇ ਆਹ ਮਾਸ਼ਾਅੱਲਾ ਆਪਾਂ ਰੱਖ ਦਿੱਤਾ ਉੱਤੇ।
ਉੱਤੇ ਐਦਾਂ ਆਹ ਵੀ ਨਾਲ ਨਾਲ ਤੁਸੀਂ ਤੁਹਾਨੂੰ ਵੇਖਣਾ ਵੀ ਆਹ ਰੱਖ ਤਾ ਉੱਤੇ।
ਲੇਹ ਲਾਇਆ ਵਾ ਦੇਚਕੀ ਨੂੰ ਵੀ ਦੇਚਕੀ ਕਾਲੀ ਨਾ ਹੋਵੇ।
ਅੱਛਾ, ਆਹ ਜਿਹੜਾ ਲੇਹ ਲਾਇਆ ਵਾ।
ਹਾਂ।
ਇਹ ਵੀ ਦੇਚਕੀ ਕਾਲੀ ਨਾ, ਚੀਕਣੀ ਮਿੱਟੀ ਦਾ ਲੇਹ ਲਾਉਣਾ ਹੈ।
ਹਾਂ, ਚੀਕਣੀ ਮਿੱਟੀ ਦਾ, ਉਹ ਵੀ ਮੈਂ ਰੱਖੀ ਹੋਈ ਆ।
ਹਾਂ, ਤੁਹਾਨੂੰ ਚੀਕਣੀ ਮਿੱਟੀ ਵੀ ਵਿਖਾਉਣਾ।
ਆਹ ਮਿੱਟੀ ਆ ਜਿਹੜੀ।
ਆਹ ਵਾ ਚੀਕਣੀ ਸਪੈਸ਼ਲ, ਜਿਹੜੀ ਜਦੋਂ ਆਪਾਂ ਖੂਹੀਆਂ ਵਗੈਰਾ ਪੱਟੀ ਦੀਆਂ ਵਾ, ਉਹਦੇ ਵਿੱਚੋਂ ਜਿਹੜੀ ਨਿਕਲਦੀ ਹੈ ਨਾ, ਉਹ ਹੁੰਦੀ ਚੀਕਣੀ ਮਿੱਟੀ। ਤੇ ਜੱਟੂ, ਆਹ ਫੜ।
ਆਹ ਹੈਗੇ ਆ ਵਾ ਥੋੜੇ ਜਿਹੇ ਗਿਰੀਆਂ ਬਦਾਮ।
ਇਹ ਮੇਰੇ ਤੇ ਨਹੀਂ?
ਤੇਰੇ ਈ ਆ। ਆਪਾਂ ਇਹਨਾਂ ਨੂੰ ਕੁੱਟ ਲੈਣਾ ਵਾ ਥੋੜਾ ਜਿਹਾ ਥੱਲੇ ਪਾਉਣ ਨੂੰ।
ਠੀਕ
ਤੇ ਫੇਰ ਆਪਾਂ ਹੈ ਨਾ ਉਹਦੇ 'ਚ ਆਪਾਂ ਰਸ ਜਿਹੜੇ ਆ ਨਾ, ਉਹ ਬਰੀਕ ਕਰ ਲੈਣੇ, ਪੋਣੇ ਦੇ ਨਾਲ ਕੁੱਟ ਲੈਣਾ। ਲੋਕ ਗ੍ਰਾਈਂਡ ਵੀ ਕਰ ਲੈਂਦੇ ਸਭ ਕੁਝ, ਆਪਾਂ ਐਡੇ ਖੇਖਣ ਨਹੀਂ ਕਰਨੇ। ਆਪਾਂ ਪੋਣੇ ਦੇ ਨਾਲ ਕੁੱਟ ਕੇ ਮਤਹਿਰੀ ਦੇ ਨਾਲ ਬਰੀਕ ਕਰਕੇ ਵਿੱਚ ਸਿੱਟ ਦੇਣੇ ਆ।
ਬਸ।
ਬਸ। ਤੇ ਅੱਲਾ ਕਰੇ ਉਹਨੂੰ ਗਾੜ੍ਹੀ ਵਿੱਚ ਪਾਏ ਜਾਣੇ ਆ।
ਕਾੜ੍ਹੀ ਜਾਣਾ ਵਾ।
ਕਾੜ੍ਹੀ ਜਾਣਾ ਤੇ ਹੌਲੀ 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 ਸੰਘਣਾ ਹੁੰਦਾ ਜਾਣਾ। ਠੰਡਾ ਕਰਕੇ ਤੇ ਮੁੜ ਕੇ ਪਾ ਕੇ ਕੌਲੇ ਦੇ ਵਿੱਚ ਤੇ ਫਰਿੱਜ 'ਚ ਰੱਖ ਲੈਣਾ, ਜਮਾ ਲੈਣਾ, ਮੁੜ ਕੇ ਆਪਦਾ ਕੱਢ ਕੇ ਤੇ ਉਹਨੂੰ ਕੱਟ ਲੈਣਾ। ਉਹ ਬਣ ਗਈ ਰਸਾਂ ਵਾਲੀ ਆਈਸਕ੍ਰੀਮ।
ਲਓ ਜੀ, ਇਹ ਤੇ ਕੰਮ ਈ ਬੜਾ ਸੌਖਾ, ਤੁਹਾਨੂੰ ਵਿਖਾਉਣ ਦੀ ਵੀ ਮੈਨੂੰ ਲੱਗਦਾ ਲੋੜ ਨਹੀਂ। ਗੱਲ ਈ ਸਿੱਧੀ ਸਿੱਧੀ ਦੱਸ ਤੀ ਹੈ।
ਹਾਂ, ਦੱਸ ਤੀ ਤਾਂ ਵੀ ਇਹ ਨਹੀਂ ਪਤਾ ਨਹੀਂ ਮੇਰੇ ਹੱਥ ਆਉਣਾ ਕਿ ਨਹੀਂ ਆਉਣਾ। ਤਾਂ ਦੱਸ ਤੀ ਤੁਹਾਨੂੰ ਰੈਸਪੀ ਪੂਰੀ।
ਆਹ ਆਪਣੀ ਜਿਹੜੀ ਬਣ ਗਈ ਹੈ ਚੀੜ ਜਿਹੀ, ਇਹ ਹੁਣ ਲਾਉਂਦੇ ਆ ਕੜਿਆਲੇ ਨੂੰ। ਲਓ ਜੀ, ਆਹ ਲੱਗ ਗਿਆ ਬਈ। ਅਸਲ ਦੇ ਵਿੱਚ ਨਾ ਹੁਣ ਸਹੀ ਹੋ ਜਾਊਗਾ ਨਿਜ਼ਾਮ। ਇਹ ਥੋੜਾ ਉੱਤੇ ਰੱਖ ਥੋੜੀ ਦੇਰ ਨਾ, ਇਹਨੂੰ ਫੜ ਕੇ ਰੱਖ ਜ਼ਰਾ, ਕੜਿਆਲਾ ਨਵਾਂ ਹਲੇ। ਲਓ ਜੀ, ਵੇ ਸੁੱਟ ਦੇਣਾ ਏਦਾਂ ਈ?
ਨਹੀਂ ਨਹੀਂ, ਹਲੇ ਤੇ ਨਹੀਂ ਸੁੱਟਣਾ।
ਅੱਛਾ, ਆਹ ਰਸ ਆ ਗਿਆ। ਲਓ ਜੀ, ਆਹ ਰਸ ਆ, ਆਹ ਤੁਸੀਂ ਰਸ ਵਰਤਣੇ ਆ। ਇੱਕ ਹੋਰ ਰਸ ਹੁੰਦੇ ਆ, ਉਹਨੂੰ ਕੀ ਕਹਿੰਦੇ ਆ, ਟੋਪੀ ਰਸ ਬੇਬੇ?
ਹਾਂ, ਉਹ ਵੀ ਭਾਵੇਂ ਵਰਤ ਲਓ।
ਉਹ ਵੀ ਉਹ ਵਰਤੋ ਤੁਸੀਂ। ਆਹ ਨਿੱਕੇ ਨਿੱਕੇ ਰਸ ਇਹ ਹੈ ਵੀ ਮਹਿੰਗੇ ਆ, ਉਹ ਜ਼ਿਆਦਾ ਸਹੀ ਆ। ਉਹ ਪਹਿਲੇ ਵਿਆਹ ਦੇ ਵਿੱਚ ਜਦੋਂ ਵਿਆਹ ਹੁੰਦੇ ਹੁੰਦੇ ਸੀ ਨਾ, ਤੇ ਸਵੇਰੇ ਤੜਕੇ ਤੜਕੇ ਨਾਸ਼ਤੇ ਦੇ ਵਿੱਚ ਪਾਪੇ ਰਸ ਦੇ ਦੇਣੇ। ਉਹਨੂੰ ਪਾਪੇ ਬੋਲਦੇ ਆ ਨਾ?
ਭਾਪੇ ਵੀ ਅਕਸਰ ਲੋਕ کہندے آ ਤੇ ਰਸ ਵੀ ਕਹਿੰਦੇ ਆ, ਟੋਪੀ ਰਸ ਬੋਲਦੇ ਆ।
ਟੋਪੀ ਰਸ ਜ਼ਿਆਦਾ ਕਹਿੰਦੇ।
ਟੋਪੀ ਰਸ ਜ਼ਿਆਦਾ ਕਹਿੰਦੇ ਆਹ ਤਾਂ ਫੈਂਸੀ ਰਸ ਆ। ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਤੇ ਸਾਨੂੰ ਉਹ ਲੱਭਣੇ ਨਾ, ਤੇ ਜੇ ਕਦੇ ਆਹ ਲੱਭਣੇ ਮਹਿੰਗੇ ਹੁੰਦੇ ਸੀ, ਅਸੀਂ ਲੈ ਕੇ ਨਾ ਆਉਣੇ, ਕਹਿਣਾ ਮਹਿੰਗੇ ਉਹ ਇਹ ਬੜੇ, ਮਤਲਬ ਨਾ ਇਹ ਫੀਲ ਹੁੰਦਾ ਸੀ ਕਿ ਪਤਾ ਨਹੀਂ ਪ੍ਰਾਹੁਣਿਆਂ ਵਾਸਤੇ ਹੀ ਆ। ਕਿਉਂ ਬੇਬੇ? ਇਹ ਹੁਣ ਇੱਥੇ ਆਮ ਹੀ ਲੱਭਦੇ ਫਿਰਦੇ ਆ। ਸਿੱਟ ਦੇ ਵਿੱਚ ਕੀ ਕਰਨ ਲੱਗੇ ਤੁਸੀਂ ਹੁਣ ਇਹਨੂੰ? ਨਹੀਂ, ਮਤਲਬ ਉਹ 'ਚ ਹੀ ਸਿੱਟ ਦੇਣੇ ਸੀ।
ਨਹੀਂ ਪੁੱਤ, ਉਹ ਪੋਣੇ ਨੂੰ ਲੱਗ ਜਾਣੇ।
ਅੱਛਾ ਅੱਛਾ, ਪੋਣੇ ਨੂੰ ਲੱਗ ਜਾਣੇ। ਅੱਛਾ, ਅਬ ਇਹ ਹੋਗਾ ਦੇਸੀ ਜੁਗਾੜ। ਲਓ ਜੀ, ਹੁਣ ਦੇਸੀ ਜੁਗਾੜ ਹੋਊਗਾ। ਰੱਖ ਲਓ ਇਹਦੇ ਵਿੱਚ ਏਦਾਂ ਹੀ।
ਇਹਦੇ ਵਿੱਚ ਹੀ ਰੱਖਣ ਲੱਗੀ ਹਾਂ।
ਲਓ ਜੀ, ਇਹ ਤਰੀਕਾ ਤੁਸੀਂ ਸਮਝ ਗਏ ਹੁਣ ਕਿ ਕਰਨਾ ਕੀ ਹੈ, ਹੈਂ?
ਜਿੰਨਾ ਚਿਰ ਮਸ਼ੀਨ ਲਾਓ, ਉਹਨੂੰ ਗ੍ਰਾਈਂਡ ਕਰੋ, ਉਹਨੂੰ ਪਾਓ। ਇਹ ਤੇ ਹੱਥ ਨਾਲ ਵੀ ਭੁਰ ਸਕਦੇ ਆ, ਪਰ ਇਹਦੇ ਨਾਲ ਹੈ ਨਾ ਜ਼ਿਆਦਾ ਬਰੀਕ ਹੋ ਜਾਣਗੇ, ਕੋਈ ਡਲੀ ਡੁਲੀ ਵਿੱਚ ਨਾ ਰਹੂਗੀ।
ਅੱਛਾ, ਉਹਦੇ ਨਾਲ ਹੀ ਵੀ ਇੱਧਰ ਦੁੱਧ ਤੁਹਾਡਾ ਜਿਹੜਾ ਕੜ੍ਹੀ ਜਾਵੇ, ਉੱਧਰ ਤੁਸੀਂ ਆਪਦਾ ਇਹ ਕੰਮ ਕਰੀ ਜਾਓ, ਹੈਂ?
ਬਹੁਤ ਆਸਾਨ ਆ, ਬਹੁਤ ਜ਼ਿਆਦਾ ਆਸਾਨ ਆ ਤਰੀਕਾ ਤੇ ਸਸਤਾ, ਸਭ ਤੋਂ।
ਸਭ ਤੋਂ ਸਸਤੀ ਆਈਸਕ੍ਰੀਮ ਇਹੀ ਆ।
ਹਾਂ, ਤੇ ਟੇਸਟ ਇਹਦਾ ਜਿਹੜਾ ਤੁਸੀਂ ਖਾਓਗੇ ਤੇ ਤੁਸੀਂ ਕਹੋਗੇ ਵਾਕਈ ਵੀ ਆਈਸਕ੍ਰੀਮ ਆ ਇਹ।
ਅੱਛਾ।
ਹਾਂ, ਟੇਸਟ।
ਚਲੋ, ਇਹ ਜਦੋਂ ਜਿਹੜੇ ਵੇਖਣਗੇ, ਫੇਰ ਸਾਰੇ ਤੁਸੀਂ ਆਪਦੇ ਬਣਾ ਕੇ ਖਾਓਗੇ ਤੇ ਫੇਰ ਕਮੈਂਟ ਵੀ ਕਰਨਾ, ਦੱਸੋਗੇ ਵੀ ਯਾਰ ਅਸੀਂ ਉਹ ਆਈਸਕ੍ਰੀਮ ਬਣਾਈ ਸੀ।
ਹਾਂ।
ਹੈਂ?
ਤੇ ਸਾਨੂੰ ਕਿੱਦਾਂ ਦੀ ਲੱਗੀ।
ਹਾਂ, ਉਹ ਫੇਰ ਦੱਸਣਾ ਤੁਸੀਂ। ਲਓ ਜੀ, ਐਂਬਰ ਨੂੰ ਕੜਿਆਲਾ ਦੇ ਦਿੱਤਾ, ਹੁਣ ਕਸ਼ਮਕਸ਼ ਚ ਫਸੀ ਹੋਈ ਆ ਵੀ ਇਹਨਾਂ ਨੇ ਮੇਰੇ ਨਾਲ ਕੀਤੀ ਕਿਹੜੀ ਆ, ਕਿਉਂਕਿ ਉਹ ਆਪਦੇ ਨੇ ਗੁੜ ਖਾਣ ਦੀ, ਐ ਪੁੱਤਰ ਬਸ, ਉਹ ਆਪਦੇ ਨੇ ਗੁੜ ਖਾਣ ਦੀ ਕੋਸ਼ਿਸ਼ ਕਰਦੀ ਆ ਤੇ ਗੁੜ ਲੱਗਾ ਸਿਰ ਕੜਿਆਲੇ ਨੂੰ। ਸੋ ਝਾਕਾ ਦੇ ਦਿੱਤਾ ਸੀ ਤੈਨੂੰ ਫੇਰ, ਹੈਂ? ਹੈਂ? ਚਿੱਥਣ ਤਾਂ ਲੱਗੀ ਆ ਨਾ? ਕੜਿਆਲਾ ਹੀ ਖਾ ਜਾਵੇ ਭਾਵੇਂ, ਨਹੀਂ ਸਹੀ ਹੈ ਸਗੋਂ।
ਉਹ ਕਿੱਧਰ ਹੈ?
ਚਲਾ ਰਹੀ ਆ ਮੂੰਹ ਹੁਣ। ਲਓ ਜੀ, ਬੇਬੇ ਨੇ ਰਸ ਜਿਹੜੇ ਆ ਉਹ ਕਰ ਲਏ ਆ ਛੋਟੇ ਛੋਟੇ।
ਹਾਂ।
ਭੋਰ ਕਰ ਲਿਆ ਇਹਨਾਂ ਦਾ, ਦੇਖੋ
ਸਾਹਮਣੇ ਮੈਂ ਕੁੱਟੇ ਜਿਹੜੇ ਰਸ, ਉਹਦੇ ਵਿੱਚ ਮਤੈਰੀ ਦੇ ਨਾਲ ਬਰੀਕ ਬਰੀਕ ਭੋਰ ਬਣਾ ਹਾਂ, ਇਹ ਥੋੜਾ ਪਾਉਂਗੀ, ਜ਼ਿਆਦਾ ਹੀ ਆ ਬਣ ਗਿਆ।
ਇਹ ਥੋੜਾ ਹੀ ਬੇਬੇ ਪਾਉਣਾ ਵਾ? ਅੱਛਾ।
2 ਕਿਲੋ ਦੁੱਧ ਦੇ ਵਿੱਚ ਹੈ ਨਾ ਹਾਫ ਪਿਆਲਾ ਹੋਵੇ। ਤੇ ਆਵੇ ਤੁਹਾਡੇ ਸਾਹਮਣੇ ਮੈਂ ਪਾਈ ਜਾਣਾ ਨਾ ਤੇ ਉਹ ਖੋਰੀ ਜਾਣਾ ਵੀ ਡਲੀਆਂ ਨਾ ਬਣਨ।
ਅੱਛਾ ਅੱਛਾ, ਹਾਂ।
ਆ ਵੇਖ ਲਾ, ਹੌਲੀ ਹੌਲੀ ਨਾ ਇਹ ਹੋ ਜਾਣਾ ਵਾ।
ਬਸ?
ਹਾਂ।
ਹੋਰ ਪਾ ਦਿਓ।
ਉਹ ਫੇਰ ਉਹ ਸਹੀ ਨਹੀਂ ਹੋਣਾ।
ਅੱਛਾ ਅੱਛਾ, ਥੋੜਾ ਪਾਓ।
ਮੋਟਾ ਹੋਣਾ ਵਿੱਚ।
ਠੀਕ ਹੋ ਗਿਆ ਬਈ।
ਹਾਂ, ਆਹ ਦੇਖ ਹੁਣ ਪਤਲਾ ਹੈ ਨਾ।
ਹਾਂ ਹਾਂ, ਹੁਣ ਪਤਲਾ ਵਾ।
ਪਤਲਾ ਤੇ ਇਹਨੇ ਪੱਕ ਪੱਕ ਕੇ ਰਸਾਂ ਨੇ ਫੁੱਲ ਜਾਣਾ ਵਾ ਤੇ ਇਹਨੇ ਗਾੜ੍ਹਾ ਹੁੰਦਾ ਜਾਣਾ ਵਾ।
ਅੱਛਾ ਅੱਛਾ, ਤੇ ਆਹ ਵੀ ਵਿੱਚ ਪਾਉਣੇ ਆ?
ਹਾਂ, ਇਹ ਥੋੜੇ ਜਿਹੇ ਹੁਣ ਪਾ ਦੂੰਗੀ ਤੇ ਥੋੜੇ ਜਿਹੇ ਥੱਲੇ ਪਾ ਦੂੰਗੀ।
ਉਹ ਤਾਂ ਬਾਅਦ ਚ ਪਾ ਲਿਓ, ਥੱਲੇ ਵਾਲੀ ਕਿਹੜੀ ਗੱਲ ਆ।
ਬਸ اینا ای پاؤنا وا۔
ਬਸ?
زیادہ نہیں پاؤنا۔
ایہہ ہن ایہنوں کاڑھی جانا ایداں ای۔
ہاں، بس ہولی ہولی۔
ایہہ جدوں کاڑھ کوڑ کے ہو گیا، فیر ایہنوں پا دینا آپاں باؤل چ کسے چ، تے باؤل رکھ دینا فریج چ، فیر جما لینی اے۔
جما لینی۔
بس۔ اچھا۔ فیر اینڈ تے میں تہانوں دکھاؤں گا نا، جدوں اپنی آئس کریم جم گئی، مطلب پراپر تیار ہو گئی، فیر تہانوں دکھاؤں گا۔ اصل ددھ کاڑھ کے، رساں نوں کٹ کے، رس تقریباً 2 کلو ددھ دے وچ ادھی کولی آپاں حساب لا لو۔
ہاں، پیالہ پورا سی۔
پیالہ پورا سی تے آہ آپاں ادھی پا تی اے۔
ہو جان۔
ہاں ہاں۔
تے 2 کلو ددھ دے وچ۔
ٹھیک ہو گیا۔
2 کلو ددھ چ پنج چار رس پا لو کٹ کے۔
مطلب سدھی جیہڑی گل آ، ہاں، پنج چار رس پا لو۔ ایہہ بڑا سوکھا جیہا کم آ بےبے۔
ہر کم ای سوکھا ہوندا، کرنا آوے سہی۔
کرنا ہووے سہی، ہے نا؟
آوے وی نا۔
آ تے فیر جاندا جے کرو گے تے۔ لو جی، ایہہ لگ پیا تھوڑا تھوڑا جیہا ابالے کھان۔ تے ہن ایہہ تے پا لینی اے چینی۔ میرے ذہن دے وچ تے نہیں سی چینی وی۔
کیوں، چینی توں بغیر تے؟
نہیں، مطلب میرے ذہن چ ای نہیں سی ہیگی بےبے۔
ہاں، ہن آپاں لگے ایتھے چینی پاؤن۔
لو جی، آہ پے گئی کھنڈ اپنی۔ لو جی، ایہہ حسب ذائقہ پاؤنی آ آپدے مطابق۔
ہاں، آپدے مطابق، جیویں آپاں چاہ چ پاؤندے، جنا مٹھا چاہیدا وا آپاں نوں، ہاں، ہاں۔ ایہدے چ تے اونا ای۔
آئس کریم چ تے مٹھا بہت ہوندا بےبے۔
ہاں، مٹھا زیادہ ای ہوندا وے، ٹھنڈی ہو کے فیر مٹھاس جیہڑی اوہ گھٹ ہو جاندی نا ایہدی۔ ایہدے نال وی مٹھا زیادہ ای ہونا چاہیدا۔
بس ایہہ نبڑ گیا کم؟
ہاں، بس ہن میں ایہنوں گاڑھا کیتی جانا وا، توں کم کرو۔ بس ایہنوں گاڑھا کیتی جانا، ایہنے پھلدا جانا، رساں نے پھلدے جانا وا تے ایہنے ہاں، تے جدوں ایہہ گاڑھا ہو گیا، اوہنوں ٹھنڈا کرن نوں رکھ دینا، ٹھنڈا کیتا تے فریزر چ رکھ دینا بس۔
ددھ نے بہندے جانا وا۔ اوکے۔ لو جی، ہن جدوں آئس کریم تیار ہو گئی، اودوں تہانوں وکھاؤندے آں۔ لو جی، آہ ہو گئی آئس کریم تیار۔ آئس کریم، ਆਈਸ ਕਰੇਮ ਨਹੀਂ, ਆਈਸ ਕਰੇਮ ہے ਬੇਬੇ। تے ایہنوں کٹ کے وکھاؤ ہاں ماڑا جیہا وی کیا بنیا۔ تھوڑی جمی گھٹ ہے نا۔ واہ جی واہ، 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 واہ۔ کیا بات نہیں ہو گئی۔ واہ۔ لو جی، آہ آئس کریم بن گئی آ جیہڑی آپاں سویرے بناؤندے سی، بੇਬੇ ਦੀ ਰੈਸਪੀ ਰਸਾਂ والی، پرانی ਰੈਸਪੀ ہے۔
بہت پرانی۔
بہت پرانی آ ایہہ۔ ہن تسیں آپدے بھائی گھرے ਟਰਾਈ کریو تے بنایو۔ ایہہ میں 4 گھنٹے بعد ای، میرا خیال 4-5 گھنٹے رکھنی۔
4 گھنٹے بعد ایہہ کڈھ لو تے ایداں دی جم کے تے بالکل آئس کریم طرح نرم آ دے۔
تھوڑی نرم ہو گئی آ، صرف اس کر کے وی نا، کیہنوں کہندے آ، فریج بند کرتی وچ۔
ہاں جی۔
تاں کر کے۔ لو جی، ایہہ بن گئی آئس کریم، تہانوں وکھا تی اے تے ہن آپاں آپدے باقی کم کر لئیے۔ ویکھ لئیے وی کی بندا پیا تے کی ہوندا پیا وا۔ سویرے Eid آ۔ ہاں جج صاحب، کداں دانے پا تے؟ ہیں؟ لو جی، آ جاؤ فیر آپاں نا وچھیاں نوں پانی پیا لئیے ایہناں نوں۔
آ جاؤ، پیاؤ اج فیر۔
پیونے، پیونے۔ لو جی، لو، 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 کہندے Eid دیاں تیاریاں۔
ਲਓ ਜੀ, ਬਾਲਣ ਆ ਗਿਆ ਤੇ ਚਿਸ਼ਤੀ, Eid ਦੀਆਂ ਤਿਆਰੀਆਂ ਕਿਵੇਂ ਨੇ?
ਤਿਆਰੀਆਂ ਚਲਦੀਆਂ, ਮੈਂ ਆਹ ਬਾਲਣ ਲਾ ਕੇ ਆਇਆ, ਪੱਠੇ ਵੱਢਣੇ ਨੇ।
ਇਹ ਤਿਆਰੀ 'ਚ ਆ ਨਾ?
ਇਹ ਤਿਆਰੀ 'ਚ ਹੈ ਜੀ। ਉਸ ਤੋਂ ਬਾਅਦ ਜੋ ਪਾਣੀ ਸਿੱਧਾ ਕਰਨਾ ਜੀ, ਸੁਬਹ 5 ਵਜੇ ਪਾਣੀ ਮੋੜਨਾ ਜੀ।
ਕਿਹਨੂੰ?
ਉਹ ਨਹਿਰੀ ਪਾਣੀ ਨਹੀਂ।
ਅੱਛਾ, ਮੈਂ اک ਹਿਸਾਬ ਲਾਇਆ, ਜਿੰਨੀ ਵਾਰੀ Eid ਹੋਈ ਆ, ਸਾਡੇ ਪਾਣੀ ਦੀ ਵਾਰੀ ਕਨਫਰਮ ਹੁੰਦੀ ਆ। ਟਿਊਬਵੈੱਲ ਸਾਡੇ ਘਰ ਦਾ ਵਾ।
ਪਿਛਲੀ ਵਾਰੀ ਵੀ ਸੀ।
ਪਿਛਲੀ ਵਾਰੀ ਵੀ ਸੀ। ਟਿਊਬਵੈੱਲ ਸਾਡੇ ਘਰ ਦਾ ਵਾ।
ਨਹਿਰ ਦੀ ਆ।
ਨਹੀਂ, ਮੈਂ ਗੱਲ ਦੱਸਣ ਲੱਗਾ ਵੀ ਟਿਊਬਵੈੱਲ ਸਾਡੇ ਘਰ ਦਾ ਵਾ, ਪਾਣੀ ਅਸੀਂ ਪਹਿਲਾਂ ਵੇਚੀ ਜਾਈਦਾ ਵਾ ਤੇ ਹੁਣ Eid ਦਾ ਦਿਹਾੜਾ ਕਿਸੇ ਨੇ ਲਾਉਣਾ, ਚਲੋ ਯਾਰ ਅੱਜ ਆਪ ਹੀ ਮੋੜ ਲਈਏ, ਆਪਦਾ ਟਿਊਬਵੈੱਲ ਚਲਾ ਕੇ, ਹੈਂ। ਆਹ ਕੰਮ ਹੁੰਦਾ। ਉਦੋਂ ਰੱਬੀ ਸਬੱਬੀ ਇਸ ਵਾਰੀ ਨਹਿਰੀ ਵਾਰੀ ਆ ਗਈ।
ਛੱਡ ਦੇਣਾ ਜੀ 12 ਨੂੰ।
12 ਕਿੱਲੇ ਛੱਡਣਾ?
12 ਕਿੱਲੇ ਛੱਡਣਾ ਜੀ।
ਕਸਮੇ। ਮੈਂ ਚਲਾ ਗਿਆ ਸੀ ਭਾਈ ਸ਼ਹਿਰ ਨੂੰ, ਤੇ ਸ਼ਰਟ ਸਭ ਤੋਂ ਪਹਿਲਾਂ ਮੇਰੀ ਵੇਖ ਲੈਣਾ ਤੁਸੀਂ, ਨਵੀਂ ਆਈ ਆ, ਟੀਮੂ ਤੋਂ ਮੰਗਾਈ ਆ ਭਾਈ। ਆ ਮੈਨੂੰ ਜਿੰਨੀਆਂ ਚੀਜ਼ਾਂ ਟੀਮੂ ਤੋਂ ਮੰਗਾਈਆਂ, ਸਭ ਤੋਂ ਵਧੀਆ ਆਹ ਲੱਗੀ ਆ। ਤੈਨੂੰ ਪਤਾ ਹੋਣਾ ਚਾਈਨਾ ਦੀ ਐਪ ਆ ਇੱਕ, ਉੱਥੋਂ ਵਧੀਆ ਸਮਾਨ ਆਉਂਦਾ। ਸ਼ਰਟ ਦਾ ਜਿਹੜਾ ਸਟੱਫ ਆ, ਇਹ ਬੜਾ ਵਧੀਆ ਮੈਨੂੰ ਲੱਗਾ ਪਰਸਨਲੀ, ਬੜਾ ਸੋਹਣਾ ਕੂਲ ਕੂਲ ਜਿਹਾ ਵਾ। ਤੇ ਮੈਂ ਉਹ ਸਮਾਨ ਸਮੂਨ ਫੜਨ ਚਲਾ ਗਿਆ ਸੀ, ਓਨੀ ਦੇਰ ਆਈਸਕ੍ਰੀਮ ਜੰਮ ਗਈ ਆ। ਤੇ ਫਿਰ ਧੁੱਪ ਵੀ ਸੀ, ਤੁਹਾਨੂੰ ਪਤਾ ਧੁੱਪ ਦੇ ਵਿੱਚ ਕਿਹੜਾ ਕੰਮ ਕਰਨਾ ਹੁੰਦਾ ਵਾ। ਤੇ ਮਾਲ ਆਪਣਾ ਬਸ ਮਾਸ਼ਾਅੱਲਾ ਪੂਰਾ ਸੂਰਾ ਹੀ ਆ, ਜਿੰਨਾ ਰੱਬ ਨੇ ਦਿੱਤਾ ਬਹੁਤ ਆ। ਤੇ ਇਸ ਕਰਕੇ ਹੁਣ ਇਸ ਟਾਈਮ ਪਿਆ ਲਈਏ ਪਾਣੀ। ਮੈਂ ਕਿਹਾ ਸੀ ਚਲੋ ਜਦੋਂ ਵੀ ਆਪਾਂ ਕੰਮ ਕਰਨਾ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ। ਤੇ ਆਹ ਹੁਣ ਛੱਡਤੀ ਆ ਵੱਛੀ। ਸਵੇਰੇ ਅਸਲ ਦੇ ਵਿੱਚ ਹੈਗੀ ਆ Eid, ਚਿਸ਼ਤੀ ਵੱਢਣ ਗਿਆ ਹੋਇਆ ਵਾ ਪੱਠੇ ਸਵੇਰ ਵਾਸਤੇ। ਅੱਜ ਸ਼ਾਮ ਨੂੰ ਪਾਣੀ ਦੀ ਵਾਰੀ ਆ 5 ਵਜੇ, 5 ਵਜੇ ਪਾਣੀ ਦੀ ਵਾਰੀ ਆ ਤੇ ਪੱਠੇ ਵੱਢਣੇ ਆ, ਪੱਠੇ ਸੁਬਹ ਦੀ, ਸੁਬਹ ਤੜਕੇ 5 ਵਜੇ। ਤੇ ਫਿਰ ਚਿਸ਼ਤੀ ਨੇ ਪੱਠੇ ਵੱਢ ਕੇ ਲਿਆ ਕੇ ਸਿੱਟ ਦੇਣੇ ਆ। ਸਵੇਰੇ ਜਿਹੜੇ ਆ ਵੀ ਤੜਕੇ ਮਤਲਬ ਵੱਢਣੇ ਨਾ ਪੈਣਗੇ, ਕੁਤਰ ਕੇ ਪਾ ਕੇ ਤਾਂ ਆਪਾਂ Eid ਕਰਨ ਚੱਲ ਜਾਣਾ ਵਾ। Eid ਕਰਨ ਮਤਲਬ Eid ਪੜ੍ਹਨ ਚੱਲ ਜਾਣਾ ਵਾ, ਕਿਉਂਕਿ ਮੋਸਟਲੀ ਜਿਹੜੀ ਬੱਕਰਾ Eid ਆ, ਉਹ ਫਿਰ ਹੁੰਦੀ ਆ ਗੋਸ਼ਤ ਦੀ, ਕੁਰਬਾਨੀ ਦੀ Eid ਹੁੰਦੀ ਆ। ਸੋ ਜਿਹੜੀ ਛੋਟੀ Eid ਹੁੰਦੀ ਆ, ਉਹ ਮਿੱਠੀ Eid ਹੁੰਦੀ ਆ। ਉੱਥੇ ਤਾਂ ਸਮਾਨ ਬਣਦਾ ਵਾ, ਖਾਣਾ ਪਕਾਉਣਾ ਇਹ ਉਹ, ਲੇਕਿਨ ਖਾਣ ਪਕਾਉਣ ਮੈਨੂੰ ਲੱਗਦਾ ਵੱਡੀ ਤੇ ਬਹੁਤਾ ਹੁੰਦਾ, ਕਿਉਂਕਿ ਚਿਕਨ, ਸੌਰੀ, ਚਿਕਨ ਤਾਂ ਨਹੀਂ, ਮੀਟ ਹੈ, ਮਟਨ ਤੇ ਬੀਫ ਬਹੁਤਾ ਜਿਹੜਾ ਵਾ ਉਹ ਪੱਕਦਾ ਵਾ। ਇਸ ਕਰਕੇ ਆਵਾਮ ਨੂੰ ਫਿਰ ਬਹੁਤਾ ਹੁੰਦਾ ਵੀ ਚਲੋ ਘਰੇ ਹੀ ਸਾਰਾ ਕੁਛ ਹੈਗਾ ਵਾ ਤੇ ਖਾਧੀ ਪਕਾਈ ਜਾਓ। ਸੋ ਸਵੇਰ ਤੋਂ ਇਹ ਹੋਣਾ ਵਾ, ਸਵੇਰੇ ਕੁਰਬਾਨੀ ਕਰਨੀ ਆ ਤੇ ਉਹ ਤਾਂ ਮੈਂ ਵਲੌਗ ਨਹੀਂ ਬਣਾਉਂਗਾ, ਕਿਉਂਕਿ ਇੱਕ ਤਾਂ ਪਹਿਲੇ ਵੈਸੇ ਵੀ ਕੁਰਬਾਨੀ ਦਾ ਵੀ ਜ਼ਿਆਦਾ ਨਹੀਂ, ਕੁਰਬਾਨੀ ਨਹੀਂ ਤੁਹਾਨੂੰ ਦਿਖਾਵਾਂਗੇ। ਬਾਕੀ ਜਿਹੜੀ ਹੈ ਗੋਸ਼ਤ ਵੀ ਨਹੀਂ, ਜਿੱਦਾਂ ਦਾ ਆਪਣਾ ਦਿਨ ਗੁਜ਼ਰਿਆ ਤੁਹਾਨੂੰ ਉਹ ਵਿਖਾਵਾਂਗੇ। ਸੋ ਕੁਰਬਾਨੀ ਤੇ ਰੱਬ ਦੀ ਰਾਹ ਤੇ ਆ, ਹੈਂ।
ਗੋਸ਼ਤ ਹੁੰਦਾ ਵੰਡਦੇ ਹੀ।
ਹਾਂ, ਗੋਸ਼ਤ ਵੰਡਦੇ ਵਿਖਾਵਾਂਗੇ। ਤੇ ਬਸ ਇਹ ਆ ਵੀ ਬਾਕੀ ਕੁਰਬਾਨੀ ਹੁੰਦੀ ਆ ਰੱਬ ਦੀ ਰਾਹ ਤੇ। ਸੋ ਉਹ ਕੀ ਕਹਿੰਦੇ ਹੁੰਦੇ, ਬੰਦੇ ਤੇ ਰੱਬ ਦਾ ਮਾਮਲਾ ਸਿੱਧਾ ਸਿੱਧਾ। ਸੋ ਬਾਕੀ ਜੀ, ਚੌਧਰੀ ਸਾਹਿਬ, ਆਪਾਂ ਹੁਣ ਐਂਬਰ ਨੂੰ ਵੀ ਕੱਢਣਾ ਵਾ ਸਵੇਰੇ। ਐਂਬਰ ਪਤਾ ਨਹੀਂ ਨਿਕਲਣੀ ਕਿ ਨਹੀਂ, ਕੱਲ ਸ਼ਾਮ ਨੂੰ ਕੱਢਾਂਗੇ, ਹੈ ਨਾ?
ਸ਼ਾਮ ਨੂੰ ਸ਼ਾਇਦ, ਪਤਾ ਨਹੀਂ, ਕੋਈ ਚੱਲ ਵੀ ਜਾਂਦਾ ਬੰਦਾ।
ਤੇਰਾ ਪਲਾਨ ਹੈਗਾ ਕੋਈ ਸਵੇਰ ਦਾ?
ਪਲਾਨ ਹੀ ਹੁੰਦਾ।
ਫੇਰਾ ਤੋਰਾ?
ہیں؟ کرنا ای ہوندا، پھرنا ای ہوندا ہے۔ اوہ کی کہندے ہوندے، اوہ اک ہیگا سی نا، ریلاں اتے ہوندا وا، کی یار اوہدا ناں؟ مینوں ناں بھل گیا اوہدا۔ ہیگا ای آ، ہیگا ای آ، کرنا ای آ، کرنا ای آ۔ اوہ ویکھیا توں؟
دھند ای آ۔
ہاں، دھند ای آ، اوہ والی وی ریل فیمس ہوئی سی۔ تے اوہ آ چارلی نوں ایویں کڈھ لا باہر نوں۔
اوہ دھپ آ ایتھے فیر۔
اچھا، فیر ایمبر نوں کڈھ لئیے۔
کڈھ لئیے، کڈھ لاں۔
کڈھ لا، مطلب توں پا، ہیں؟
پانی پیا لاں۔
پانی پیا، میں پیا لینا تے توں کڈھ۔
توں اوہنوں تے پیتا گیا، توں کدوں پیاؤنا؟
اچھا، چلو میں پیا لینا یار۔ لو جی، اپنا کاٹا آ پیا پانی پین۔ ہاں جی۔
پانی پیا لیا اج پہلی واری۔
پہلی واری کی؟ ہیں؟ میں جیہڑا کم کردا، جدوں وی کردا، نال ای کہہ دیندے پہلی واری کیتا۔
اج 6 مہینے بعد کٹا چھڈیا۔
خدا دا واسطہ، کل وی میں ساریاں نوں دوپہرے پانی پیا کے اوتھے بنھیا سی لہدا۔
جے توں دوپہرے پیا لیا تے فیر سر گیا۔
سر گیا نہیں، توں مینوں نا اوہ سنا دے شعر آ کے اورے چھیتی۔ لے آ بچی۔
اپنوں نے ہی لوٹا۔
غیروں میں کہاں دم تھا، ہمارا سکوٹر وہاں وجا جہاں رش کم تھا۔
اپنوں نے ہی لوٹا، غیروں میں کہاں دم تھا، کشتی وہاں جا کر ڈوبی جہاں پانی کم تھا۔
واہ واہ جٹو، کوئی چج دا سنا، سوادی۔ آئے۔
بستر سے اٹھ کر مسجد تک نہ جا سکا، اقبال خواہش رکھتا ہے قبر سے اٹھ کر جنت تک جا۔
اوئے ہوئے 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 ہوئے، جٹو آہ شعر سی تیرا، یقین من جا لیول۔ ایہہ اک نا بھا جی کہندے وی ایہنے یاد کداں کردا، اوہ تے حربہ تے ذرا دس۔
میں پہلاں دے یاد کیتے ہوئے۔
ہیں؟
پہلاں دے یاد کیتے ہوئے آ۔
لو جی، ایمبر رانی تے ہو گیا سیم صاحب سوار۔ تے اسیں کہیا وی اج تور لو ماڑی جیہی، سویرے تڑکے چھٹی ہو جانی آ۔ چل چل، منہ چکا کے تھوڑا جیہا نا ایتھے، ہاں۔ شاباش، تری چل ایمبر، چل چل، چل چل۔ ٹھیک ہو گیا جی۔ لو جی، دھاراں لگے آ کڈھن اج ٹائمو ਟਾਈਮ ای۔ ہیں؟
ਲੇਟ ਕੱਢਣ ਲੱਗੇ نیں۔
اج ਲੇਟ ਕੱਢਣ ਲੱਗੇ آ؟
ਟਾਈਮ ਤਾਂ ਵੇਖ۔ ਟਾਈਮ ਜੀ ਉਹ 6 ਤੋਂ ਉੱਤੇ ਹੋ
6 ਤੋਂ ਉੱਤੇ ਹੋ ਗਏ ਆ ਯਾਰ فیر۔ ہاں۔ حامی نوں اوہنے کرنا۔ لما نہ جاویں، لما نہ جاویں۔ میں اوہناں کپڑے بدل آواں، میں چڑھدا ایتھے اج۔ لو جی، Eid دیاں تیاریاں چلن دیاں تے نال ایدھر انہونی ہو گئی کہ چودھری بہہ گیا دھاراں کڈھن۔ چودھری، کنے دن بعد کڈھیاں اج؟ نا یار، ولا دے، آپدیاں وی کتھے ڈیلی کڈھدا۔ صبح صبح ای چونا فیر۔ شام نوں تے مینوں ویکھے نوں 1.5 مہینہ ہو گیا۔ علی چوندا ہوندا نا۔ ساڈا ددھ نہ گھٹا دئیں اج، باقی ٹھیک آ۔ اللہ نوں نہیں پتا، اللہ نے تے پورا کیتا وا، توں چودھری وی گھٹا دینا۔ اپنا کم محنت کرنی نہیں، اپنا کم ہیگا ددھ گھٹاؤنا۔
آپاں کم چو دینی آ سوہنے رکھ کے۔
اللہ ای خیر کرے جے توں چو دیویں۔
نچوڑ نچوڑ کے۔
ਲੋ ਵੀ ਲੋ, ਐਂਬਰ تاں ਜਾ ਰਹੀ ਆ ਉੜਦੀ। ਆਏ ਹਾਏ, ਆਏ ਹਾਏ, ਆਏ ਹਾਏ। ਧੌਣ ਚੁਕਾ ਕੇ, ਧੌਣ ਚੁਕਾ ਕੇ। ਵਾਹ ਜੀ, ਮਾਸ਼ਾਅੱਲਾ, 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 ਮਾਸ਼ਾਅੱਲਾ। ایہہ ਚੌਧਰੀ ਜਿਹੜੀ ਵੀ ਆ ਤੁਰੀ ਆਉਂਦੀ ਵਾ, ਇਹ ਹਿਸਾਬ ਰੱਖ ਤੂੰ। ਲੋ ਜੀ, ਜੱਟੂ ਸਾਹਿਬ ਆ ਗਿਆ ਮਗਰ ਡਰਾਈਵਰ। ایہدا ਨਾਲੇ ਸਕੂਟਰ ਦਾ ਚਾਅ ਲੱਥ ਜਾਂਦਾ ਵਾ ਤੇ ਨਾਲੇ ਮਗਰ ਘੋੜੀ ਤੇ ਤੁਰਿਆ ਜਾਂਦਾ ਹੈ ਵੀ ਰਾਹ 'ਚ ਕਿਤੇ ਅੜੀ ਉੜੀ ਤੇ ਚੱਲ ਜੀ। ਉਹ ਡਰਾਈਵਰਾ, ਉਹ ਮੋੜ ਲਿਆ। ਲੋ ਜੀ, ਆਪਾਂ ਹੋ ਗਏ ਸਵਾਰ ਐਂਬਰ ਤੇ, ਤੁਰੇ ਜਾਂਦੇ ਆ। ਮੈਂ ਕਿਹਾ ਇੱਕ ਛੋਟੀ ਜਿਹੀ ਰਾਈਡ ਲੈ ਲਈਏ ਤੇ ਤੁਹਾਨੂੰ ਆਲਾ ਦੁਆਲਾ ਵਿਜ਼ਿਟ ਕਰਾ ਦਈਏ ਮਾੜਾ ਮਾੜਾ। ਤੇ ਇੱਧਰ ਚੌਧਰੀ ਦੀ ਮੱਕੀ ਆ ਆਪਣੇ ਚਾਚੂ ਦੀ, ਤੇ ਸੁਕਾ ਲਈ ਆ ਸਾਰੀ। ਏਦਣ ਨਾ ਉਦਣ ਇਸੇ ਮੱਕੀ ਦੀ ਗੱਲ ਕਰਦੇ ਪਏ ਸੀ ਕਿ ਚੌਧਰੀ ਨੇ ਮੱਕੀ ਸੁਕਾ ਲਈ ਆ ਆਪਦੀ, ਪਹਿਲਾਂ ਵੱਢਣ ਨਹੀਂ ਦਿੱਤੀ ਹਰੀ ਕਿਸੇ ਨੂੰ, ਤੇ ਹੁਣ ਕਿਸੇ ਨੇ ਸੁੱਕੀ ਵੱਢਣੀ ਨਹੀਂ। ਹੁਣ 12,000 ਰੁਪਈਆ ਕਿੱਲੇ ਦਾ ਵਾ, ਤੇ ਉਹ ਦੇ ਕੇ ਤੇ ਫੇਰ ਨਾਲੋਂ ਛੱਲੀਆਂ ਭੁਰਨੀਆਂ ਵਾ। ਇੱਧਰ ਵੱਜਣ ਦੀਆਂ ਜੀ ਡਿਸਕਾਂ, ਕਿਆ ਬਾਤ ਆ, ਤਵੀਆਂ ਮਾਰਦੇ ਪਏ ਆ। ਸਿੱਧਾ ਪੁੱਤਰ, ਸਿੱਧਾ ਤੁਰ। ਸੁਣਾਓ ਬਾਬਾ, ਬਾਬੇ ਨੂੰ ਆਵਾਜ਼ ਨਹੀਂ ਸੁਣਦੀ ਮੈਨੂੰ ਲੱਗਦਾ। ਚੱਲ ਪੁੱਤਰ, ਚੱਲ ਸਿੱਧਾ।
ਲੋ ਜੀ, ਘੋੜੀ ਲੈ ਕੇ ਆ ਗਿਆ ਇੱਥੇ ਤੇ ਮੈਂ ਹੈਗਾ ਮੋਟਰਸਾਈਕਲ ਤੇ, ਤੇ ਆਪ ਹੈਗਾ ਮੁੰਡਾ ਉੱਤੇ। ਇੱਧਰ ਨਾਲ ਸਿਰਫ ਤਾਂ ਵਾ ਵੀ ਇਹ ਡਰਦਾ ਵਾ। ਦੋਨੇ ਈ, ਦੋਨੇ। ਆ ਵੇਖਿਆ, ਆ ਵੇਖਿਆ। ਇੱਧਰ ਸ਼ਾਮ ਹੋ ਗਈ ਆ, ਚੈੱਕ ਕਰੋ ਨਜ਼ਾਰੇ। ਮੱਕੀ ਸੁੱਕੀ ਹੋਈ ਆ ਤੇ ਬਾਗ ਹਰਾ ਵਾ। ਇੱਕ ਪਾਸੇ ਹਰਿਆਲੀ ਤੇ ਇੱਕ ਪਾਸੇ ਸੁੱਕਾ, ਤੇ ਉਧਰ ਸਾਹਮਣੇ ਹੈਗੀ ਪੱਕੀ, ਤੇ ਆਪਾਂ ਨਾਲ ਨਾਲ ਪੱਕੀ ਤੇ ਤਾਂ ਲਿਆਉਂਦੇ ਹੁੰਦੇ ਆ ਵੀ ਨਾ ਇੱਧਰ ਹੈਗੀ ਨਾਲ ਨਾਲ ਸੜਕ, ਜੇ ਕੋਈ ਇੱਧਰ ਟੀਂ ਟੂੰ ਮਾਰਦਾ ਤੇ ਵਾਜੇ ਵੂਜੇ ਤੇ ਲੰਘਦੀਆਂ ਵੱਡੀਆਂ ਗੱਡੀਆਂ ਤੇ ਡਰ ਵੀ ਲੱਥਦਾ ਹੌਲੀ ਹੌਲੀ। ਤੇ ਨਾਲੇ ਇੱਥੇ ਲੈ ਆਉਂਦੇ ਆ ਦਰਖਤਾਂ ਦਰੁਖਤਾਂ ਤੋਂ ਤੇ ਡਰਨੋਂ ਹਟ ਜਾਂਦੀ ਆ। ਰਾਈਡ ਫੁੱਲ ਭਾਰ ਨਾਲ ਹੋ ਰਹੀ ਬਈ। ਅੱਛਾ, ਮੈਂ ਮੋਟਰਸਾਈਕਲ ਚੈੱਕ ਕਰੋ ਕਿਵੇਂ ਚਲਾ ਰਿਹਾ, ਰੇਸ ਛੱਡੀ ਹੋਈ, ਰੇਸ ਇਹਦੀ ਵਧੀਆ। ਤੇ ਚੈੱਕ ਕਰੋ, ਆ ਵੇਖੋ ਨਾ, ਇਦਾਂ ਦਾ ਸਮਾਨ ਜੋ ਲੰਘਦਾ ਵਾ ਤੇ ਆ ਪੱਕੀ ਆ। ਤੇ ਆਹ ਹੈਗੀ ਆਪਣੀ ਘੋੜੀ ਤੇ ਆਹ ਹੈਗੀ ਸੜਕ। ਸੜਕ ਹੈਗੀ ਮਾਸ਼ਾਅੱਲਾ ਬੜੀ ਸੋਹਣੀ, ਨਾਲ ਨਾਲ ਬਾਗ ਆ, ਉਹ ਬਸਤੀ ਨੂੰ ਜਾਂਦੀ ਆ ਅਲੀ ਕੇ ਘਰ ਨੂੰ। ਤੇ ਅਲੀ ਗਿਆ ਹੋਇਆ ਵਾ ਇਸ ਟਾਈਮ ਪਿੰਡੀ ਵੱਛੇ ਵੇਚਣ, ਤੇ ਉਹਨਾਂ ਦੇ ਵੱਛੇ ਵਿਕਣ ਨਹੀਂ ਡਏ ਕਿਉਂਕਿ ਹਾਲ ਬੜਾ, ਹਰ ਵੱਛੇ ਦਾ ਮੰਦਾ ਹੋਇਆ ਹਰ ਪਾਸੇ ਈ। ਤੇ ਅਲੀ ਹਜੇ ਨਹੀਂ ਆਇਆ, ਤੇ ਅਲੀ ਆਊਗਾ ਤੁਹਾਨੂੰ ਮਿਲਾਵਾਂਗੇ, ਪਤਾ ਨਹੀਂ Eid ਤੇ ਹੁੰਦਾ ਨਹੀਂ ਹੁੰਦਾ।
ਕਰਤਾ ਮੈਂ, ਤੂੰ ਸ਼ੌਕ ਪਾਇਆ ਤੇ ਮੈਂ ਨਾਲ ਈ ਕੜਾਇਆ ਕਰਤਾ ਵੀ ਹੁਣ ਲੈ ਲਈਏ। ਹੈ ਨਾ, ਸੋਹਣੀ ਤੁਰਦੀ ਨਾ। ਹੁਣ ਥੋੜਾ ਜਿਹਾ ਹੋ ਗਿਆ ਪਹਿਲੇ ਨਾਲੋਂ ਨਾ, ਹਾਲੀ ਹੋ ਗਈ ਆ। ਅੱਲਾ ਰੱਖੇ ਖੈਰ ਸੁੱਖ ਹੋ ਜਾਏਗੀ। ਮੇਰਾ ਵੀ ਨਾਲ ਨਾਲ ਈ ਲੱਥਣ ਦਿਆਂਗੇ। ਲੋ ਜੀ, ਉਹ ਕੌਣ ਕੌਣ ਲੱਗੇ ਆ?
ਉਹ ਤੈਯਬ ਤੇ ਜਾਈਆ।
ਬਾਬਾ ਜੀ ਸਵਾਦ ਆ।
ਲੋ ਜੀ, ਡੇਰਿਆਂ ਤੋਂ ਘੋੜੀ ਲਿਆਂਦੀ ਆ ਤੇ ਉਹ ਚਾ ਖੜੋ ਗਿਆ ਤੇ ਇੱਧਰ ਚੈੱਕ ਕਰੋ, Eid ਤੇ ਧੋਬੀ ਦੀ ਤਾਰ। ਆਹ ਵੇਖ ਸਾਡਾ ਨੱਟ ਦਾ ਗਰਾਊਂਡ ਆ ਤੇ ਆਹ ਵੇਖੋ ਲਾਈਟਾਂ ਲੱਗੀਆਂ ਇੱਥੇ, ਰਾਤੀਂ ਖੇਡੀ ਦਾ। ਦਿਨ ਨੂੰ ਚੈੱਕ ਕਰੋ, ਦਿਨ ਨੂੰ ਹੈਗਾ ਤਾਰ ਇਹ ਕੱਪੜੇ ਸੁਕਾਉਣ ਵਾਲੀ, ਕੱਪੜੇ ਪਾਏ ਹੋਏ ਆ ਸੁਕਾਉਣ ਨੂੰ। ਤੇ ਇੱਧਰ ਆ ਗਰਾਊਂਡ ਦਾ ਵੇਖੋ ਕੀ ਹਾਲ ਬਣਾ ਤਾ। ਘੋੜੀ ਲੈ ਕੇ ਉਹ ਖੜਾ ਵਾ ਤੇ ਮੈਂ ਆਪਣੇ 302, ਇਹ ਕਿਹਨੇ ਲਿਖਤਾ, ਇੱਥੇ ਖੜਾ ਵਾਂ।
ਕੁਰਬਾਨੀਆਂ ਪਤਾ ਕਿਵੇਂ ਕਰਦੇ ਨੇ?
ਹਾਂ।
اینا کو ਮੰਡਣਾ ਕੇ ਰੱਖਦੇ ਨੇ ਤੇ ਬਾਕੀ ਫਰਿੱਜ ਆਵਾਮ ਭਰ ਲੈਂਦੀ ਏ।
ਆਹੋ, ਉਹ ਉਹਦੇ ਕਹਿਣ ਆਕੂ ਕੀ, ਓਏ ਅੰਬਰ ਛੱਡ, ਉਹ ਕੀ ਕਹਿੰਦੇ ਸੈਮ? ਓਏ ਆਪ ਮੈਨੂੰ ਫੜਾਈਂ ਆ, ਮੈਂ ਤੈਨੂੰ ਦੱਸਦਾ ਬਾਅਦ ਚ, ਜਲਦੀ ਕਰ। ਬਸ ਪੁੱਤਰ ਬਸ।
ਹਾਂ ਲੈ।
ਉਹ ਕੀ ਕਹਿੰਦੇ ਆ ਵੀ
ਕਿਹਨੂੰ?
ਉਹ ਗੱਲ ਇਹ ਆ, ਇੱਕ ਮਿੰਟ ਯਾਰ, ਮੈਂ ਇੱਧਰ ਫਸਿਆ, ਗੱਲ ਹੁਣ ਮੈਂ ਦੱਸਦਾ।
ਤੂੰ ਗੱਲ ਰਹਿਣ ਦੇ ਦੱਸਣ ਨੂੰ।
ਤਿੰਨ ਕਰੀ ਦੇ ਆ ਤੇ ਦੋ ਸਾਈਡ ਤੇ ਕਰ ਦਈ ਤੇ ਮੁੜ ਕੇ ਉਹ ਵੀ ਐਂ ਨੂੰ ਖਿੱਚੀ ਹੁੰਦੇ ਹੁੰਦੇ।
ਆਹੋ, ਉਹ ਵੀ ਐਂ ਨੂੰ ਖਿੱਚੀ ਆਉਂਦੇ ਹੁੰਦੇ। ਤੇ ਗੱਲ ਇਹ ਆ ਵਿੱਚ ਕੁਰਬਾਨੀ ਦਾ ਮਕਸਦ ਜਿਹੜਾ ਨਾ, ਕੁਰਬਾਨੀ ਦਾ ਮਕਸਦ ਹੁੰਦਾ ਵਾ ਕਿ ਅੱਲਾ ਦੀ ਰਾਹ ਦੇ ਉੱਤੇ ਕੁਰਬਾਨ ਕਰਨਾ ਜਾਨਵਰ ਨੂੰ, ਠੀਕ ਆ, ਤੇ ਗਰੀਬਾਂ, ਯਤੀਮਾਂ, ਮਸਕੀਨਾਂ ਦੇ ਵਿੱਚ ਜਿਹੜਾ ਵਾ ਗੋਸ਼ਤ ਵੰਡਣਾ ਤਾਕਿ ਉਹ ਆਪਦਾ ਸੋਹਣੇ ਤਰੀਕੇ ਨਾਲ ਖਾਣ, ਆਪਦੀ ਵਧੀਆ Eid ਮਨਾਉਣ।
ਇਹਦੇ ਵਰਗੇ।
ਤੇ ਕੁਰਬਾਨੀ ਦਾ ਹੈ,
ਕੁਰਬਾਨੀ ਹੁੰਦੀ ਉਹ ਆ ਜਿਹੜੀ ਵੰਡੀ ਜਾਵੇ।
ਜਿਹੜੀ ਵੰਡੀ ਜਾਵੇ। ਵੰਡੀ ਲੱਗਣੀ ਆ ਕੁਰਬਾਨੀ, ਫਰਿੱਜ ਪਈ ਨਹੀਂ ਲੱਗਣੀ। ਤੇ ਸਾਡੇ ਵਾਲੇ ਪਾਸੇ ਖਰੋੜੇ ਮਹੀਨਾ ਮਹੀਨਾ ਪਏ ਰਹਿੰਦੇ ਆ।
ਤਸੀਰੀ।
ਕਿਉਂ ਭਾਈ ਸਾਹਿਬ?
ਖਰੋੜਿਆਂ ਦੀ ਵਾਰੀ ਬਾਅਦ ਚ ਹੁੰਦੀ।
ਖਰੋੜਿਆਂ ਦੀ ਵਾਰੀ ਬਾਅਦ ਚ, ਗੋਸ਼ਤ ਅੱਧਾ ਕੱਟਾ ਤੇ ਕਹਿਣਾ ਫਰਿੱਜ 'ਚ ਵੜਿਆ ਹੁੰਦਾ, ਠੰਡਾ ਪਾਣੀ ਪੀਣ ਨੂੰ ਨਹੀਂ ਲੱਭਦਾ।
ਓ ਮੇਰੀ ਲਾਡੋ ਡਿੱਗਣੀ ਆ।
ਹੈਂ? ਉਹ ਕੀ ਕਹਿੰਦੇ ਆ ਵੀ ਪਾਣੀ ਠੰਡਾ ਪੀਣ ਨੂੰ ਨਹੀਂ ਲੱਭਦਾ ਤੇ ਕੱਟਾ ਸਾਡੇ ਫਰਿੱਜ 'ਚ ਪਿਆ ਹੁੰਦਾ ਵਾ। ਅੱਧਾ ਕੱਟਾ ਉੱਤੇ ਬੈਠਾ ਰੋਂਦਾ ਹੁੰਦਾ ਜੰਨਤ ਦੇ ਵਿੱਚ ਕਿ ਉਹ ਮੇਰੇ ਘਰ ਵਾਲਿਆਂ ਨੂੰ ਸੁਨੇਹਾ ਲਾਓ ਵੀ ਮੈਨੂੰ ਪਕਾਓ।
ਹਿੱਸਾ ਘੱਲੋ ਮੇਰਾ, ਅੱਧਾ ਇੱਥੇ ਪੈ ਗਿਆ, ਹਿੱਸਾ ਅੱਧਾ ਇੱਥੇ ਰਹਿ ਗਿਆ ਮੇਰਾ।
ਆਹੋ, ਅੱਧਾ ਇੱਥੇ ਰਹਿ ਗਿਆ ਤੇ ਘੱਲ ਦਿਓ, ਇਹ ਹਿਸਾਬ ਹੁੰਦਾ। ਸੋ ਜਿਹੜੇ ਵੀਰ ਭਰਾ
ਦੋ ਲੱਤਾਂ ਉੱਥੇ ਹੁੰਦੀਆਂ, ਦੋ ਫਰਿੱਜ 'ਚ ਹੁੰਦੀਆਂ।
ਕਰਨੀ ਆ, ਕੋਸ਼ਿਸ਼ ਕਰਿਓ ਕਿ ਚਰਬੀ ਵਾਲਾ ਜਿਹੜਾ ਗੋਸ਼ਤ ਆ ਸਾਰਿਆਂ ਨੂੰ ਦੇ ਦਿਓ, ਠੀਕ ਆ, ਸਾਰਾ ਮਿਕਸ ਕਰਕੇ ਉਹ ਦਿਓ ਤਾਕਿ ਅੱਲਾ ਤੁਹਾਡੀ ਸਾਰਿਆਂ ਦੀ ਕੁਰਬਾਨੀ ਜਿਹੜੀ ਆ ਕਬੂਲ ਕਰੇ।
ਉਹ ਨਾ ਵੰਡਿਓ।
ਤੇ ਬਾਕੀ ਵਕਾਰ ਭਰਾ ਸਾਡਾ ਬੈਠਾ ਹਲੇ ਵੀ ਗੁੱਜਰਾਂਵਾਲਾ, ਉਹਦੇ ਵਾਸਤੇ ਦੁਆ ਕਰ ਦਿਓ।
ਵੱਛਾ ਲਾ ਲਓ ਉਹਦਾ ਕੋਈ।
ਵੀ ਉਹਦੇ ਯਾਰ ਵੱਛੇ ਵਿਕ ਜਾਣ, 10 ਵੱਛੇ ਲਏ ਆ ਤੇ 10 ਦੇ 10 ਹੀ ਉਹ ਨਹੀਂ ਵਿਕੇ ਹਲੇ।
ਇੱਕ ਵੀ ਨਹੀਂ ਵਿਕਿਆ।
ਇੱਕ ਵੀ ਨਹੀਂ ਵਿਕਿਆ।
ਐਤਕੀਂ ਮੰਦਾ।
ਮੰਦਾ ਹੈਗਾ ਵਾ।
ਯਾਰ, ਲੋਕਾਂ ਦੇ ਵਿਕਦੇ ਪਏ ਨੇ।
ਮੈਂ ਇਹ ਸੋਚਿਆ ਸੀ ਕਿ ਆਵਾਮ ਨੇ ਨਾ ਆਖਰੀ ਦੋ ਕੁ ਦਿਨ ਦੇ ਵਿੱਚ
ਜੱਟੂ ਇੱਧਰ ਆ।
ਯਾਰ, ਪੱਟੀਆਂ ਦੇ ਸਾਰੇ ਵਿਕ ਗਏ ਨੇ, ਹੋਰ ਉੱਥੇ ਉਹ ਆਰੇ ਵਾਲੇ।
ਇਹਦਾ ਹੱਥ ਨਹੀਂ ਉੱਪੜਨਾ।
ਘੰਟੇ 4-5 ਆ ਭਾਈ ਹੁਣ। ਇਹ ਜੇ ਚੌਂ ਪੰਜਾਂ ਘੰਟੇ ਵਿਕ ਗਿਆ ਤੇ ਵਿਕ ਗਿਆ।
ਇਹ ਤਾਂ ਲਿਆਓ।
ਜਿਹਦਾ ਵੀ ਵਿਕ ਗਿਆ। ਉਹਦੇ ਖੜੇ ਹੀ ਹਲੇ ਸਾਰੇ ਦੇ ਸਾਰੇ। ਅਸਲ ਚ ਰੌਲਾ ਪਤਾ ਕੀ ਐ, ਮੈਂ ਦੱਸਦਾ।
ਉਹਨੇ ਮੱਝਾਂ ਵਾਲਾ ਕਾਰੋਬਾਰ ਛੱਡ ਕੇ ਉਹ ਵੱਛੇ ਪਾ ਲੈਣੇ।
یہ گاڑی چھوڑ دینی، اس میں تیل نہیں ہے۔
او بھائی، ਤੇਲ ਇਹਦੇ ਕਿਤਨਾ ਦੇਖ۔
وہ ہے نہیں بھائی، پہنچ جانے۔
ਮੈਂ ਚੱਲਾਂ ਯਾਰ ਕਿਧਰੇ۔
میں کہا شاید لوسن جانا، پتا نہیں۔
ਲੂਸਣ ਕਿੱਧਰੋਂ ਆ ਗਿਆ? ਉਹ ਪੱਟੇ ਲੂਸਣ ਮੁੱਕ
ਆ ਜਾ, ਇਹਨੂੰ ਮਗਰੋਂ ਮੈਂ ਹੱਕ ਦਿਓ ਮਾੜਾ ਜਿਹਾ।
وہ پیسے بھائی بہت منگا۔
ਕੈਮਰੇ ਹੱਕੂ ਅੱਜ।
ਓ ਭਾਈ, ਪੈਸੇ ਮੰਗਣ ਨਹੀਂ ਡਿਆ, ਪੈਸੇ ਲੱਗਦੇ ਆ। ਜਦੋਂ ਸਾਈਆਂ ਪਾਇਆ ਹੋਵੇ, ਸਾਂਭਿਆ ਹੋਵੇ ਇੱਕ ਬੰਦਾ ਯਾਰ। ਮੇਰੀ ਗੱਲ ਸੁਣ, ਜਿਨ੍ਹਾਂ ਨੇ ਸਾਲ ਬਾਅਦ ਕਰਨੀ ਕੁਰਬਾਨੀ, کیوں ਚੌਧਰੀ ਸਾਹਿਬ, ਸ਼ਹਿਰੀਆਂ ਨੇ ਵਿਚਾਰਿਆਂ ਨੇ ਲੈਣਾ ਸਾਲ ਬਾਅਦ ਜਾਨਵਰ, ਸਾਲ ਬਾਅਦ ਮੁਲਕ ਦੇ ਇੱਥੇ ਤੇ ਹਾਲਾਤ ਬਦਲ ਜਾਂਦੇ, ਇੱਥੇ ਤੇ 15 ਦਿਨ ਬਦਲ ਗਏ ਆ, ਆਹ ਜੰਗ ਦੇ ਕਰਕੇ ਵੀ। ਜ਼ਿਮੀਂਦਾਰਾਂ ਨੂੰ ਜੁੱਤੀ ਫਿਰੀ ਹਰ ਪਾਸਿਓਂ।
ਨਾਲੇ ਵੈਰਾਈਟੀ ਨਵੀਂ ਆ ਗਈ ਚੌਲਾਂ ਦੀ।
ਯਾਰ ਉਹ ਯਾਰ, ਉਹਨੂੰ ਉਹ ਗੱਲ ਹੈਗੀ ਆ ਹੋਰ।
ਪਤਾ ਲੱਗਾ ਤੈਨੂੰ? کیہڑی؟
ਚੌਲਾਂ ਵਾਲੀ।
او نہیں بھائی۔
ਹਾਂ।
ترقی بہت کر گئی ہو گئی آ۔ ہیلو۔
ਹਾਂ ਹਾਂ।
بہت ترقی ہو گئی۔
او یار، رسا تے چک لا۔
تسیں گل سنن والی، تسیں گل چڑھ چڑھ کر دتی اے۔
ਸੁਣਾ، ਸੁਣਾ۔ ਸੁਣਾ، ਸੁਣਾ।
آہ سلمیٰ بٹ صاحب آ نئیں؟
ਹਾਂ ਜੀ।
مشیر زراعت۔
ਹਾਂ ਹਾਂ।
اوہنے ਵੈਰਾਈਟੀ نویں کڈھ دتیاں چولاں دیاں پنج چار۔
کیہڑیاں؟
ادھی پکی، ادھی کچی، ਸਟੀਮ والی۔ اوہنے ناں رکھ دتے۔
اچھا، جیویں کنک تے رکھے سی وی کنک چوں ਜ਼ਿਮੀਂਦਾਰ بہت کجھ بچاؤندے آ، توڑی وی بچا لئی آ۔
ادھی کچی، ادھی پکی، پوری پکی۔
ਹਾਂ।
اوہ اج بہت اوہدا توا لگ رہیا۔
ਓ ਯਾਰ, ایہناں دا ਦਿਮਾਗ ਨਹੀਂ ਲੋکاں ਦਾ ਸਹੀ۔ بس باقی دعا ساریاں واسطے ایہی آ کہ ہر ਵੀਰ ਦਾ جیہڑا ਜਾਨਵਰ ਆ ਉਹ ਵਿਕ ਜਾਵੇ، کیونکہ لوکاں ਨੂੰ ਨਾ زیادہ آئیڈیا ہوندا نہیں کہ ਸ਼ਹਿਰੀਆਂ ਨੂੰ ਬਹੁਤਾ وی اوہ کہندے آ وی اک ہن ਵੱਛੇ ਦੇ ਵਿਚਾਰੇ ਤੇ 8-10 ਲੱਖ ਰੁਪਈਆ یا 8 ਲੱਖ ਰੁਪਈਆ ਜ਼ਿਮੀਂਦਾਰ ਨੇ ਉੱਤੇ ਇਨਵੈਸਟ ਕੀਤਾ ਵਾ, ٹھیک اے، تے اوہ تاں چاہوگا نا یار، 10 ਲੱਖ ਰੁਪਈਆ یا 8 ਲੱਖ ਰੁਪਈਆ ਮੈਂ ਰਿਸਕ ਤੇ ਲਾਇਆ ਹੋਇਆ ਤੇ ਮੈਨੂੰ ਕੋਈ ਲੱਖ ਡੇਢ ਬਚ ਜਾਵੇ۔ ایہہ بندے ਸ਼ਹਿਰੀ کہندے آ جی مل ای پٹھا منگدے آ جی ایہہ ਵੱਛਿਆਂ ਕੱਟਿਆਂ والے، ਬੱਕਰਿਆਂ والے۔ غلط گل آ۔ پتا نہیں، تہانوں پتا اپنے پنڈاں والے بندیاں نوں وی کداں جیہڑی چیز سانبھی جاندی، کداں پالی جاندی آ۔ مل پٹھا نہیں کردے، مل حالات ویکھ کے کردے آ۔ کوئی بندہ انھا نہیں ہیگا جیہنے لینا وا، ٹھیک آ، ساریاں نے آپدی سمجھ دے مطابق لینا وا، لیکن مل تھوڑا جیہا اتے تھلے تاں کردے آ کیونکہ جے 4 ਲੱਖ دی شے دا 5 ਲੱਖ ਮੁੱਲ ਕਰੋ ਨਾ، تے اوہ کہندے آ 2.5 ਲੱਖ، ٹھیک آ، ایہہ تاں فیر اوہ اگوں ਰੇਟ ਵੀ اوداں دا لاؤندے آ۔ تے فیر جے بندہ وپاری کہندا وی 8 ਲੱਖ ਰੁਪਈਆ 5 ਲੱਖ والے دا، فیر ایہہ کہندے آ نہیں، 4 ਲੱਖ ਰੁਪਈਆ لے لا، ادھو ادھ کرتا، فیر کوئی اتے ਥੱਲੇ کر کے 5 ਲੱਖ دی شے وک ای ਜਾਂਦੀ آ۔ سو آہ حساب آ سارا۔ باقی بھائی اللہ رکھے خیر سکھ ساریاں دے۔ میں پہلاں وی دعا کیتی وی ਜਾਨਵਰ ਵਿਕ جان، ٹھیک آ، رب ساریاں دیاں جیہڑیاں قربانیاں وا قبول و منظور فرماؤن۔ تے دعا ساریاں واسطے۔ باقی Eid بہت بہت مبارک سب نوں، ایڈوانس Eid مبارک صبح دی۔ تے اللہ تہانوں ساریاں نوں خوش رکھے، تہاڈیاں فیملیاں نال تہانوں سلامت رکھے، تہانوں تہاڈیاں فیملیاں نوں سلامت رکھے تے ساریاں تے، ساڈے ویر بھراواں تے ماں باپ دا جیہڑا سایہ وا اوہ برقرار رہوے۔ تے ملدے آں باقی صبح Eid دے دن۔ تے آپدا بہت سارا دھیان رکھنا، بہت سارا خیال رکھنا وا۔ دیو اجازتاں، رب راکھا۔